ਸਬ ਡਿਵੀਜ਼ਨ Majitha ਦੇ ਅਧੀਨ ਪੈਂਦੇ 6 ਪਿੰਡਾਂ ਦੇ ਵਿੱਚ ਜੋ ਸ਼ਰਾਬ ਪੀ ਕੇ ਮੌਤਾਂ ਹੋਈਆਂ ਸੀ, ਜਿਸ ਦਾ ਡੈਥ ਅੰਕੜਾ ਜਿਹੜਾ ਹੈ, ਭਾਵੇਂ ਕਿ ਸਰਕਾਰ ਨੇ 23 ਦੱਸਿਆ ਸੀ, ਅਨਅਫੀਸ਼ੀਅਲੀ ਜਿਹੜਾ ਹੈ ਉਹ ਗਿਣਤੀ 27 ਹੋ ਚੱਲੀ ਹੈ, ਪਰ ਅੱਜ ਇੱਥੇ 22 ਪੀੜਤ ਪਰਿਵਾਰਾਂ ਨੂੰ punjab ਸਰਕਾਰ ਵੱਲੋਂ ਮੁਆਵਜ਼ੇ ਦੇ ਚੈੱਕ ਦਿੱਤੇ ਜਾਣੇ ਨੇ। ਪਿੰਡ ਮਰੜੀ ਕਲਾਂ ਦੇ ਵਿੱਚ ਅਸੀਂ ਮੌਜੂਦ ਹਾਂ, ਉਸੇ ਗੁਰਦੁਆਰਾ ਸਾਹਿਬ ਦੇ ਵਿੱਚ ਜਿੱਥੇ punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਬੀਤੇ ਦਿਨ ਆਏ ਸੀ ਔਰ ਪੀੜਤ ਪਰਿਵਾਰਾਂ ਦੇ ਨਾਲ ਉਹਨਾਂ ਨੇ ਮੁਲਾਕਾਤ ਇੱਥੇ ਕੀਤੀ ਸੀ। ਇੱਥੇ punjab ਦੇ ਕੈਬਨਿਟ ਵਜ਼ੀਰ ਕੁਲਦੀਪ ਸਿੰਘ ਧਾਲੀਵਾਲ ਇੱਥੇ ਕੁਝ ਸਮੇਂ ਤੱਕ ਪਹੁੰਚ ਰਹੇ ਨੇ ਔਰ ਪੀੜਤ ਪਰਿਵਾਰਾਂ ਨੂੰ ਆ ਕੇ ਉਹ ਮੁਆਵਜ਼ੇ ਦੇ ਚੈੱਕ ਇੱਥੇ ਸੌਂਪਣਗੇ। 10 ਲੱਖ ਰੁਪਈਆ ਪ੍ਰਤੀ ਪਰਿਵਾਰ ਜਿਹੜਾ ਪੀੜਤਾਂ ਨੂੰ ਚੈੱਕ ਦਿੱਤੇ ਜਾਣਗੇ। ਔਰ ਇੱਥੇ ਜਿਹੜੀ ਹੈ ਪ੍ਰਸ਼ਾਸਨ ਵੱਲੋਂ ਇੱਥੇ ਤੁਸੀਂ ਦੇਖ ਸਕਦੇ ਹੋ ਉਹ ਪੀੜਤ ਪਰਿਵਾਰ ਜਿਹੜੇ ਨੇ ਪਹੁੰਚੇ ਨੇ ਔਰ ਬਕਾਇਦਾ ਤਸਦੀਕ ਕੀਤੀ ਜਾ ਰਹੀ ਹੈ ਪਰਿਵਾਰਾਂ ਦੀ। ਔਰ ਇਹਨਾਂ ਪਿੰਡਾਂ ਦੇ ਵਿੱਚ ਜੇ ਗੱਲ ਕੀਤੀ ਜਾਵੇ, ਜਿਹੜੀ ਕੱਲ punjab ਦੇ ਜਿਹੜੇ ਬਾਰਡਰ ਰੇਂਜ ਦੇ DIG ਨੇ ਉਹਨਾਂ ਦੇ ਵੱਲੋਂ ਜੋ ਤਸਦੀਕ ਕੀਤੀ ਗਈ ਸੀ, ਉਸ ਦੇ ਵਿੱਚ 22 ਜਿਹੜੇ ਨਾਮ ਸੀ ਉਹ ਦੱਸੇ ਗਏ ਸੀਗੇ। ਹਾਲਾਂਕਿ ਨਿੰਦਰ ਕੌਰ ਨਾਮ ਦੀ ਇੱਕ ਔਰਤ ਜਿਸ ਨੂੰ ਖੁਦ ਗ੍ਰਿਫਤਾਰ ਕੀਤਾ ਹੈ ਔਰ ਉਸਦੇ ਪਤੀ ਦੀ ਜਿਹੜੀ ਡੈਥ ਹੋ ਚੱਲੀ ਹੈ, ਉਹਨਾਂ ਨੂੰ ਇਹ ਮੁਆਵਜ਼ਾ ਜਿਹੜਾ ਉਹ ਨਹੀਂ ਮਿਲੇਗਾ। ਮੁੱਖ ਮੰਤਰੀ ਭਗਵੰਤ ਮਾਨ ਹੋਣਾ ਨੇ ਇਹਨਾਂ ਪਰਿਵਾਰਾਂ ਦੇ ਨਾਲ ਜਿਹੜੀ ਬੀਤੇ ਦਿਨੀ ਮੁਲਾਕਾਤ ਕੀਤੀ ਸੀ ਔਰ ਭਰੋਸਾ ਦਿਵਾਇਆ ਸੀ ਕਿ punjab ਸਰਕਾਰ ਵੱਲੋਂ ਹਰ ਤਰ੍ਹਾਂ ਦੀ ਜਿਹੜੀ ਮਦਦ ਹੈ ਉਹ ਇਹਨਾਂ ਪੀੜਤ ਪਰਿਵਾਰਾਂ ਦੀ ਕੀਤੀ ਜਾਏਗੀ। ਔਰ ਇਹ ਪੀੜਤ ਪਰਿਵਾਰ ਤੁਸੀਂ ਦੇਖ ਸਕਦੇ ਹੋ, ਪਿੰਡ ਭੰਗਵਾਂ ਦੀ ਗੱਲ ਕੀਤੀ ਜਾਵੇ ਜਿੱਥੇ 6 ਲੋਕਾਂ ਦੀ ਮੌਤ ਹੋਈ, ਮਰੜੀ ਕਲਾਂ ਦੀ ਗੱਲ ਕੀਤੀ ਜਾਵੇ ਉੱਥੇ 6 ਪਰਿਵਾਰਾਂ ਦੀ ਜਿਹੜੀ ਹੈ ਮੌਤ ਹੋਈ ਹੈ। ਉਸ ਤੋਂ ਇਲਾਵਾ ਥਰੀਏਵਾਲ, ਤਲਵੰਡੀ, ਖਰਨਾਲਾ ਤੇ ਇਹ ਸਾਰੇ ਜਿਹੜੇ ਵੱਖ-ਵੱਖ ਪਿੰਡ ਨੇ ਜਿੱਥੇ ਜ਼ਹਿਰੀਲੀ ਸ਼ਰਾਬ ਪੀ ਕੇ ਮੌਤਾਂ ਹੋਈਆਂ ਨੇ। 16 ਮੁਲਜ਼ਮਾਂ ਦੀ ਗ੍ਰਿਫਤਾਰੀ ਇਸ ਮਾਮਲੇ 'ਚ ਹੋ ਚੱਲੀ ਹੈ। 2 ਦਿੱਲੀ ਦੇ ਰਹਿਣ ਵਾਲੇ ਜਿਹੜੇ ਵਪਾਰੀ ਨੇ ਉਹਨਾਂ ਦੀ ਵੀ ਇਸ ਸ਼ਰਾਬ ਕਾਂਡ ਦੇ ਵਿੱਚ ਜਿਹੜੀ ਹੈ ਮੌਤ, ਉਹਨਾਂ ਦੀ ਵੀ ਗ੍ਰਿਫਤਾਰੀ ਜਿਹੜੀ ਹੈ ਉਹ ਕੀਤੀ ਗਈ ਹੈ। ਤਾਂ ਇਸ ਤੋਂ ਬਾਅਦ ਹੁਣ ਇਹ ਸਾਰੇ ਪੀੜਤ ਪਰਿਵਾਰ ਜਿਹੜੇ ਇੱਥੇ ਤੁਸੀਂ ਦੇਖ ਸਕਦੇ ਹੋ, ਜਿਨ੍ਹਾਂ ਦੇ ਅੰਤਿਮ ਸੰਸਕਾਰ ਬੀਤੇ 2 ਦਿਨ ਪਹਿਲਾਂ ਜਾਂ ਬੀਤੇ ਕੱਲ੍ਹ ਹੋਏ ਤੇ ਪੋਸਟਮਾਰਟਮ ਕਰਵਾ ਕੇ ਸਰਕਾਰ ਨੇ ਜਿਹੜੀ ਹੈ ਸਾਰੀ ਕਾਰਵਾਈ ਕੀਤੀ ਹੈ। ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਮੈਡਮ ਸਾਕਸ਼ੀ ਸਾਹਨੀ ਔਰ ਅੰਮ੍ਰਿਤਸਰ ਜ਼ਿਲ੍ਹੇ ਦੇ ਜਿਹੜੇ SSP ਨੇ ਰੂਰਲ ਜਿਹੜੇ ਮਨਿੰਦਰ ਸਿੰਘ IPS, ਉਹਨਾਂ ਦੇ ਵੱਲੋਂ ਇਹਨਾਂ ਸਾਰਿਆਂ ਪਰਿਵਾਰਾਂ ਦੀ ਬਕਾਇਦਾ ਸੂਚੀਆਂ ਬਣਾਈਆਂ ਗਈਆਂ ਔਰ ਇਸ ਜਗ੍ਹਾ ਦੇ ਉੱਤੇ ਅੱਜ 22 ਪਰਿਵਾਰਾਂ ਨੂੰ ਜਿਹੜੇ ਨੇ ਮੁਆਵਜ਼ੇ ਦੇ ਚੈੱਕ ਜਿਹੜੇ ਨੇ ਉਹ ਦਿੱਤੇ ਜਾਣਗੇ। ਔਰ ਇਹਨਾਂ ਪਰਿਵਾਰਾਂ ਨੂੰ ਇਸ ਜਗ੍ਹਾ ਦੇ ਉੱਤੇ punjab ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਉਚੇਚੇ ਤੌਰ ਤੇ ਪਹੁੰਚ ਕੇ ਇਹਨਾਂ ਸਾਰੇ ਹੀ ਪਰਿਵਾਰਾਂ ਨੂੰ ਜਿਹੜੇ ਉਹ ਮੁਆਵਜ਼ੇ ਦੇ ਜਿਹੜੇ Check ਦੇਣਗੇ ਨੇ। ਪਿੰਡ ਮਰੜੀ ਕਲਾਂ ਦਾ ਇਹ ਗੁਰਦੁਆਰਾ ਸਾਹਿਬ ਹੈ, ਜਿੱਥੇ ਥੋੜ੍ਹੇ ਸਮੇਂ ਤੱਕ ਡਿਪਟੀ ਕਮਿਸ਼ਨਰ ਜਿਹੜੇ ਨੇ ਇੱਥੇ ਪਹੁੰਚਣਗੇ ਔਰ ਪੀੜਤ ਪਰਿਵਾਰਾਂ ਦੀ ਮਦਦ ਕੀਤੀ ਜਾਏਗੀ। ਔਰ ਨਾਲ ਹੀ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਥੋਂ ਤੱਕ ਆਖਿਆ ਸੀ ਕਿ ਹਰ ਤਰ੍ਹਾਂ ਦੀ ਮਦਦ ਜਿਹੜੀ ਹੈ ਉਹ ਪੀੜਤ ਪਰਿਵਾਰਾਂ ਦੀ ਕੀਤੀ ਜਾਏਗੀ। ਉਸ ਤੋਂ ਬਾਅਦ ਮੀਡੀਆ ਦੇ ਨਾਲ ਵੀ ਗੱਲਬਾਤ ਉਹ ਕਰਨਗੇ। ਇਹ ਦੁਖਦ ਜਿਹੜਾ ਇਨਸੀਡੈਂਟ ਸੀ ਇਹਨਾਂ ਪਿੰਡਾਂ ਦੇ ਵਿੱਚ ਵਾਪਰਿਆ ਸੀ। ਬੀਤੇ ਕੱਲ ਜਿਹੜੇ 16 ਮੁਲਜ਼ਮ ਨੇ ਇਹਨਾਂ ਨੂੰ ਬਕਾਇਦਾ ਗ੍ਰਿਫਤਾਰ ਕਰਕੇ ਇੱਥੇ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ। 2 ਦਿਨ ਦੇ ਉਹ ਪੁਲਿਸ ਰਿਮਾਂਡ ਤੇ ਨੇ ਤੇ ਇੱਥੇ 3:30 ਵਜੇ ਦਾ ਜਿਹੜਾ ਸਮਾਂ ਉਹ ਰੱਖਿਆ ਗਿਆ ਸੀ, ਜਿੱਥੇ ਪੀੜਤ ਪਰਿਵਾਰਾਂ ਨੂੰ ਇਹ ਮੁਆਵਜ਼ੇ ਦੇ Check ਜਿਹੜੇ ਮਿਲਣਗੇ। ਤਾਂ ਇਹ ਸਾਰੇ ਪੀੜਤ ਨੇ ਜਿਹੜੇ ਇੱਥੇ ਮੌਜੂਦ ਨੇ ਔਰ ਪ੍ਰਸ਼ਾਸਨ ਜਿਹੜੇ ਨੇ ਇਹਨਾਂ ਦੀ ਸਾਰੀ ਬਕਾਇਦਾ ਤੌਰ ਦੇ ਉੱਤੇ ਕਾਗਜ਼ੀ ਪੱਤਰਾਂ ਦੀ ਜਾਂਚ ਜਿਹੜੀ ਪਹਿਲਾਂ ਕਰਵਾਈ ਗਈ ਹੈ, ਕਿਉਂਕਿ ਜਿਹੜੇ ਲੀਗਲ ਵਾਰਸ ਨੇ ਇਹਨਾਂ ਪਰਿਵਾਰਾਂ ਦੇ ਉਹਨਾਂ ਦੀ ਸਹੀ ਮਦਦ ਦਿੱਤੀ ਜਾਵੇ। ਉਹ ਕਿਉਂਕਿ ਬਹੁਤ ਸਾਰੇ ਇਸ ਸ਼ਰਾਬ ਕਾਂਡ ਦੇ ਵਿੱਚ ਜਿਹੜੇ ਮਰਨ ਵਾਲੇ ਦਿਹਾੜੀ ਮਜ਼ਦੂਰੀ ਕਰਨ ਵਾਲੇ ਉਹ ਸਾਰੇ ਮੁਲਾਜ਼ਮ ਲੋਕ ਸੀ ਜਿਹੜੇ ਮਜ਼ਦੂਰੀ ਕਰਕੇ ਆਪਣਾ ਟਾਈਮ ਪਾਸ ਕਰਦੇ ਸੀ ਤੇ ਉਹਨਾਂ ਨੇ ਜਿਹੜਾ ਸ਼ਰਾਬ ਪੀਤੀ ਔਰ ਜਿਹੜੀ ਮੈਥਨੋਲ ਇਸ ਦੇ ਵਿੱਚ ਵਰਤੀ ਗਈ, ਪਿੰਡ ਭੰਗਵਾ ਦੇ ਵਿੱਚ ਸ਼ਰਾਬ ਜਿਹੜੀ ਮੈਥਨੋਲ ਆਈ ਸੀ, ਉਸ ਤੋਂ ਬਾਅਦ ਸ਼ਰਾਬ ਤਿਆਰ ਕੀਤੀ ਗਈ ਤੇ ਸ਼ਰਾਬ ਦਾ ਜਿਹੜਾ ਇਨਸੀਡੈਂਟ ਸੀ, ਸ਼ਰਾਬ ਪੀਣ ਤੋਂ ਬਾਅਦ ਲੋਕ ਜਿਹੜੇ ਸੀ ਕੁਝ ਦੀ ਮੌਕੇ ਤੇ ਮੌਤ ਹੋ ਗਈ ਤੇ ਕੁਝ ਜਿਹੜੇ ਸੀ ਸ਼ਰਾਬ ਦੇ ਨਾਲ ਹਸਪਤਾਲਾਂ ਦੇ ਵਿੱਚ ਜਾ ਕੇ ਉਹਨਾਂ ਦੀ ਮੌਤ ਹੋਈ। 10 ਦੇ ਕਰੀਬ ਜਿਹੜੇ ਲੋਕ ਅਜਿਹੇ ਨੇ, ਪੀੜਤ ਐਸੇ ਨੇ ਜਿਹੜੇ ਇਸ ਵਕਤ ਵੱਖ-ਵੱਖ ਹਸਪਤਾਲਾਂ 'ਚ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਪੰਜਾਬ ਸਰਕਾਰ ਵੱਲੋਂ ਉਹਨਾਂ ਦਾ ਇਲਾਜ ਇੱਥੇ ਕਰਵਾਇਆ ਜਾ ਰਿਹਾ ਹੈ। ਔਰ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਲੋਕ ਨੇ ਉਹ ਪ੍ਰਸ਼ਾਸਨ ਵੱਲੋਂ ਬਕਾਇਦਾ ਤੌਰ ਦੇ ਉੱਤੇ ਸਾਰੇ ਲੋਕਾਂ ਦੀ ਜਿਹੜੀ ਲਿਸਟ ਹੈ ਉਹ ਟੈਲੀ ਕੀਤੀ ਜਾ ਰਹੀ ਹੈ ਤਾਂ ਕਿ ਸਹੀ ਮੁਆਵਜ਼ਾ, ਉਚਿਤ ਮੁਆਵਜ਼ਾ ਕੀਤਾ ਜਾਵੇ। ਔਰ ਨਾਲ ਹੀ ਇਹਨਾਂ ਪਰਿਵਾਰਾਂ ਦੀ ਜੇ ਗੱਲ ਕੀਤੀ ਜਾਵੇ ਤਾਂ ਇਹਨਾਂ ਦੇ ਜਿਹੜੇ ਪੜ੍ਹਾਈ ਲਿਖਾਈ ਦਾ, ਬੱਚਿਆਂ ਦੀ ਪੜ੍ਹਾਈ ਲਿਖਾਈ ਦਾ ਜਿਹੜਾ ਖਰਚਾ ਉਹ ਪ੍ਰਸ਼ਾਸਨ ਦੇਵੇਗਾ ਤੇ ਨਾਲ ਹੀ ਹਰ ਤਰ੍ਹਾਂ ਦੀ ਸੰਭਵ ਮਦਦ ਜੇਕਰ ਉਹਨਾਂ ਨੂੰ ਚਾਹੀਦੀ ਹੈ ਕਿਸੇ ਕਿਸਮ ਦੀ ਨੌਕਰੀ ਦੇ ਵਿੱਚ ਤਾਂ ਉਹ ਮਿਲੇਗੀ। ਹਾਲਾਂਕਿ ਇਹ ਬੜਾ ਦੁਖਦ ਇਨਸੀਡੈਂਟ ਹੈ, ਬੜਾ ਦੁਖਦ ਪਹਿਲੂ ਹੈ ਕਿ ਜਿਹੜੀਆਂ ਇਹ ਮੌਤਾਂ ਹੋਈਆਂ, ਲਗਾਤਾਰ ਇਹ ਅੰਕੜਾ ਵੱਧਦਾ ਰਿਹਾ। ਪਹਿਲੀ ਰਾਤ 7 ਮੌਤਾਂ ਹੋਈਆਂ, ਉਸ ਤੋਂ ਬਾਅਦ 7 ਤੋਂ ਬਾਅਦ 10, 11, 14, ਇਸ ਤੋਂ ਬਾਅਦ 18, ਹੁਣ 21 ਤੇ 22 ਸਰਕਾਰੀ ਅੰਕੜਾ ਜਿਹੜਾ ਤਕਰੀਬਨ 23 ਲੋਕਾਂ ਦੀ ਜਿਹੜੀ ਮੌਤ ਹੋਈ ਹੈ ਤੇ ਅਨਅਫੀਸ਼ੀਅਲੀ ਜਿਹੜੀ ਹੈ 27 ਲੋਕਾਂ ਦੀ ਜਿਹੜੀ ਹੈ ਸ਼ਰਾਬ ਕਾਂਡ ਦੇ ਵਿੱਚ ਮੌਤ ਹੋਈ ਹੈ। 6 ਪਿੰਡ ਜਿਹੜੇ ਨੇ ਉਹ ਦੱਸੇ ਜਾਂਦੇ ਨੇ, 6-7 ਪਿੰਡਾਂ ਦੀ ਜਿਹੜੀ ਗੱਲ ਹੈ। ਤਾਂ ਇਹਨਾਂ ਪੀੜਤ ਪਰਿਵਾਰਾਂ ਨੂੰ ਅੱਜ ਸਰਕਾਰ ਜਿਹੜੀ ਹੈ ਜ਼ਰੂਰ ਮੁਆਵਜ਼ਾ ਦੇਵੇਗੀ, ਕਿਉਂਕਿ ਬਹੁਤ ਸਾਰੇ ਲੋਕਾਂ ਦੇ ਘਰਾਂ 'ਚ ਅਸੀਂ ਵੀ ਗਏ ਆ, ਸਾਰੇ ਹੀ ਦਿਹਾੜੀ ਮਜ਼ਦੂਰੀ ਕਰਨ ਵਾਲੇ ਸੀ, ਕੋਈ ਭੱਠੇ ਤੇ ਕੰਮ ਕਰਦਾ ਸੀ, ਕੋਈ ਪੇਂਟਰ ਦਾ ਕੰਮ ਕਰਦਾ ਸੀ ਔਰ ਦਿਨੇ ਜਿੰਨੀ ਕਮਾਈ ਕਰਕੇ ਰਾਤ ਨੂੰ ਲਿਜਾਂਦੇ ਸੀ ਉਸ ਦੇ ਨਾਲ ਹੀ ਉਹਨਾਂ ਦੇ ਘਰ ਦੀ ਰੋਜ਼ੀ ਰੋਟੀ ਚੱਲਦੀ ਸੀ। ਪਰ ਹੁਣ ਪੰਜਾਬ ਸਰਕਾਰ ਵੱਲੋਂ ਇਹਨਾਂ ਨੂੰ ਇੱਥੇ ਮੁਆਵਜ਼ੇ ਦੇ Check ਅੱਜ ਦਿੱਤੇ ਜਾਣਗੇ। ਥੋੜੀ ਦੇਰ ਤੱਕ ਪੰਜਾਬ ਦੇ ਕੈਬਨਿਟ ਮੰਤਰੀ Kuldeep Singh Dhaliwal, madam deputy commissioner ਜਿਹੜੇ ਸਾਕਸ਼ੀ ਸਾਹਨੀ, ਉਹ ਇੱਥੇ ਪਹੁੰਚ ਕੇ ਮੁਆਵਜ਼ੇ ਦੇ Check ਜਿਹੜੇ ਇਹਨਾਂ ਪੀੜਤ ਪਰਿਵਾਰਾਂ ਨੂੰ ਦੇਣਗੇ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, DainikSavera TV, Amritsar.